ਮੱਝ ਲਗਭਗ ਇੱਕ ਚੋ ਲਈ ਜੀ, ਦੂਜੀ ਆਪਾਂ ਹਲੇ ਚੋਣੀ ਏ। ਤੇ ਮੱਝ ਦਾ 7 ਕੁ ਲੀਟਰ ਦੁੱਧ ਹੈਗਾ, 7, 7.5 ਲੀਟਰ। ਤੇ ਗੁੱਡ ਮਾਰਨਿੰਗ ਜੀ, ਸਵਾਗਤ ਹੈ ਨਵੇਂ vlog 'ਚ। ਤੇ ਅੱਜ ਤਰੀਕ ਹੋ ਗਈ ਹੈ ਜੀ 25 ਦਸੰਬਰ 2025 ਤੇ ਟਾਈਮ ਹੋਇਆ ਜੀ 5:30 ਦਾ। ਅੱਜ ਲੇਟ ਹੋ ਗਿਆ ਕੰਮ ਤੇ ਵੀਡੀਓ ਪੂਰੀ ਵੇਖਿਆ ਜੇ। ਤੇ ਅੱਜ ਅੱਡੇ ਤੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਵਸ ਕਰਕੇ ਪਾਠ ਵੀ ਧਰੀਣਾ ਹੈ ਤੇ ਆਪਾਂ ਉੱਥੇ ਵੀ ਜਾਣਾ ਹੈ ਤੇ ਉੱਥੇ ਸੇਵਾ ਕਰਾਂਗੇ। ਵੀਡੀਓ 'ਚ ਬਣੇ ਰਿਹਾ ਜੇ ਤੇ ਕੀ ਕਰਦੇ ਤੁਹਾਨੂੰ ਸਾਰਾ ਦਿਨ ਵਿਖਾਨੇ ਆ। ਗਿਆ ਡੁੱਲ੍ਹ ਥੋੜ੍ਹਾ ਜਿਹਾ ਤੇ ਆਪਣੀਆਂ 10 ਲੀਟਰ ਦੀ ਕੈਨੀ ਏ, ਭਰ ਜਾਂਦੀ ਏ ਤੇ ਕਿਲੋ ਕੁ ਦੁੱਧ ਘਰੇ ਰੱਖ ਲਈਦਾ ਸਵੇਰ ਟਾਈਮ ਤੇ ਰਾਤ ਨੂੰ 2-3 ਕਿਲੋ ਰੱਖ ਲਈਦਾ। ਤੇ ਦੂਜੀ ਮੱਝ ਕੱਢਦੇ ਆ ਬਾਹਰ, ਇੱਥੇ ਜਿੱਥੇ ਦਾਣਾ ਪਾਇਆ ਤੇ ਚੋਨੇ ਆਪਾਂ। ਦੂਜੀ ਮੱਝ ਵੀ ਵਿਖਾਨੇ ਆ ਤੇ ਕੈਨੀ ਵੀ ਵਿਖਾਨੇ ਆ ਤੁਹਾਨੂੰ। ਅੱਧੀ ਤੋਂ ਜ਼ਿਆਦਾ ਹੋ ਗਈ ਏ, ਭਰ ਜੇਗੀ ਹੁਣ, ਵਿਖਾਨੇ ਆਪਾਂ ਤੁਹਾਨੂੰ। ਲੋ ਜੀ, ਝੋਟੀ ਕੱਢਤੀ ਏ ਤੇ ਹੁਣ ਆਹ ਮੱਝ ਬਾਹਰ ਕੱਢ ਕੇ ਚੋਨੇ ਆ। ਆਹ ਇਹਦਾ ਕੱਟਾ ਹੈ ਤੇ ਕੱਢੀਏ ਫਟਾਫਟ ਇਹਨਾਂ ਨੂੰ ਵੀ ਬਾਹਰ ਦਾਣੇ ਤੇ। ਚੱਲ ਇਸ ਸਾਈਡ ਤੇ ਉਹ ਨਿਕਲ ਜਾ ਬਈ। ਰਾਤ ਨੂੰ ਅੰਦਰ ਬੰਨ੍ਹ ਦਈ ਦੀਆਂ, ਆਰਾਮ ਨਾਲ ਬਹਿ ਜਾਂਦੀਆਂ ਨੇ, ਨਹੀਂ ਤਾਂ ਸਾਰੀ ਰਾਤ ਤੜਫਣ ਠੰਡ ਨਾਲ। ਉੱਤੋਂ ਡਰਦੀਆਂ ਨੇ, ਮਾਰਦੀ ਏ। ਤੇਰੀ। ਲਓ ਜੀ, ਹੁਣ ਕੱਟਾ ਛੱਡਾਂਗੇ, ਪਹਿਲਾਂ ਬੰਨ੍ਹ ਲਈਏ ਇਹਨੂੰ ਸੱਚੀ। ਲਓ ਜੀ, ਹੁਣ ਕੱਟਾ ਛੱਡੀਏ, ਮੱਝ ਬੰਨ੍ਹਤੀ ਏ ਤੇ ਵੀਡੀਓ ਬੰਦ ਹੀ ਕਰਨੀ ਪੈਣੀ ਏ, ਖੁੱਲ੍ਹਣਾ ਹੀ ਨਹੀਂ ਕਰਨੀ ਤਾਂ ਔਖਾ ਹੀ ਖੁੱਲ੍ਹਣਾ ਹੈ। ਖੜ ਜਾ, ਬੜਾ ਤੰਗ ਕਰਦੇ ਨੇ ਯਾਰ ਕੱਟੇ ਵੱਛੇ। ਲਓ ਜੀ, ਕੱਟਾ ਛੱਡਤਾ ਇਹਦੇ ਥੱਲੇ, ਹਲੇ ਅੰਦਰ ਝਾੜੂ ਫੇਰ ਕੇ ਗੋਹਾ ਇਕੱਠਾ ਕਰਨਾ ਹੈ। ਲਗਭਗ ਮਾੜਾ ਮੋਟਾ ਕਰ ਲਿਆ ਸੀ ਬਾਹਰ ਕੱਢਣ ਤੋਂ ਪਹਿਲਾਂ, ਤੇ ਇੱਕ ਵਾਰੀ ਹੁਣ ਚੰਗੀ ਤਰ੍ਹਾਂ ਕਰਾਂਗੇ। ਇਹ ਟਾਈਮ ਲਾਣਾ ਇਹਨੇ ਪਸਮਨ ਤੇ, ਮਾੜਾ ਜਿਹਾ ਮਾਂਜਾ ਫੇਰ ਲਈਏ ਓਨਾ ਚਿਰ, ਤੇ ਫਿਰ ਆ ਕੇ ਵੇਹਨੇ ਆ ਪਸਮ ਗਈ ਕਿ ਨਹੀਂ ਮੱਝ। ਪਸਮ ਤੇ ਨਹੀਂ ਗਈ? ਨਹੀਂ, ਹਲੇ ਨਹੀਂ। ਉਹਨਾਂ ਨੂੰ ਥੋੜ੍ਹਾ ਜਿਹਾ ਮਾਂਜਾ ਫੇਰੀਏ ਫਟਾਫਟ। ਇਹ ਅੰਦਰ ਮਾਂਜਾ ਤਾਂ ਫੇਰ ਦਈਦਾ, ਜਗ੍ਹਾ ਸੁੱਕ ਜਾਂਦੀ ਸ਼ਾਮ ਤੱਕ, ਫਿਰ ਰਾਤ ਨੂੰ ਅੰਦਰ ਬੰਨ੍ਹ ਦਈ ਦੀਆਂ।
ਲਓ ਜੀ, ਮਾਂਜਾ ਫੇਰ ਲਿਆ ਥੋੜ੍ਹਾ ਜਿਹਾ, ਉੱਧਰ ਉੱਧਰ ਫੇਰਤਾ, ਇੱਧਰ ਰਹਿ ਗਿਆ। ਤੇ ਮੱਝ ਪਸਮ ਗਈ ਹੋਣੀ ਆਪਣੀ। ਮੱਝ ਵੇਖੀਏ। ਪੱਠੇ ਬਹੁਤ ਖਿਲਾਰਦੀਆਂ ਨੇ। ਲੈ ਗਈ ਓਏ, ਦੁੱਧ ਸਾਰਾ ਲੈ ਗਈ ਓ ਤੇਰੀ ਨੂੰ। ਪਸਮੀ ਪਈ ਸੀ ਮੱਝ ਓਏ। ਚੱਲ ਕੋਈ ਨਾ, ਇੱਕ ਡੇਢ ਥਣ ਤਾਂ ਚੁੰਘਾਈ ਦਾ, ਕੱਟਾ ਮਾੜਾ ਜਿਹਾ ਕਿਉਂਕਿ ਠੰਡ ਜ਼ਿਆਦਾ ਹੈ। ਹਾਲੇ ਅੱਧਾ ਕੁ ਈ ਪੀਤਾ ਹੈ ਤੇ ਇੱਕ ਹੋਰ ਪਿਆ ਦਿਆਂਗੇ। ਤੇ ਚੋ ਕੇ ਉੱਥੇ ਦੁੱਧ ਡੁੱਲ੍ਹ ਗਿਆ ਸੀ, ਪਾਣੀ ਮਾਰਤਾ, ਡਰੰਮੀ 'ਚ ਪਾਉਂਦੇ ਆਂ। ਤੇ ਆਪਣਾ ਮਤਲਬ ਯਾਨੀ ਕਿ ਦੋ ਮੱਝਾਂ ਦਾ ਦੁੱਧ 10 ਕੁ ਲੀਟਰ ਹੋ ਜਾਂਦਾ ਇੱਕ ਟਾਈਮ, ਤੇ 20 ਲੀਟਰ ਦੁੱਧ ਹੋ ਜਾਂਦਾ। ਤੇ ਜਿਹ 'ਚੋਂ 4-5 ਲੀਟਰ ਘਰੇ ਵਰਤ ਲਈਦਾ, 14-15 ਲੀਟਰ ਪੈ ਜਾਂਦਾ ਆਪਣਾ ਦੁੱਧ। ਤੇ ਵੇਖਿਆ ਜਾਏ ਨਾ, ਹੈ ਕੁਛ ਵੀ ਨਹੀਂ ਕੱਢਣ ਪਾਉਣ ਨੂੰ, ਜਿੰਨੇ ਸੇਵਾ ਤੇ ਮਿਹਨਤ ਏ। ਚਲੋ, ਚੋਨੇ ਆਂ ਹੁਣ, ਇਹਨੂੰ ਬੰਨ੍ਹੀਏ। ਲਓ ਜੀ, ਕੱਟਾ ਬੰਨ੍ਹਤਾ ਤੇ ਹੁਣ ਆਪਾਂ ਪਹਿਲਾਂ ਧੋਈਏ ਥਣ। ਹੁਣ ਕੈਮਰਾ ਫੜਨ ਵਾਲਾ ਹੈ ਨਹੀਂ ਤੇ ਆਪਾਂ ਚੋਨੇ ਆਂ ਮੱਝ ਤੇ ਤੁਹਾਨੂੰ ਵਿਖਾਨੇ ਆਂ ਚੋ ਕੇ। ਲਓ ਜੀ, ਆਹ ਆਪਾਂ ਚੋਨੇ ਪਏ ਹਾਲੇ ਤੇ ਡੇਢ ਥਣ ਆਪਾਂ ਚੁੰਘਾ ਤਾ ਸੀ ਕੱਟੇ ਨੂੰ ਤੇ ਹਾਲੇ ਦੁੱਧ ਕਿੱਲੋ ਦੁੱਧ ਹੋਰ ਕੱਢੇਗੀ, ਯਾਨੀ ਕਿ 4 ਕੁ ਲੀਟਰ ਦੁੱਧ ਇਹਨੇ ਕੱਢਿਆ, ਸਾਢੇ ਕੁ ਸੱਤ ਉਹਨੇ, 11.5 ਲੀਟਰ ਦੁੱਧ ਇੱਕ ਟਾਈਮ ਹੋ ਗਿਆ ਆਪਣਾ, ਠੀਕ ਹੈ। ਤੇ ਉਹ ਕੱਟਾ ਨਾ ਚੁੰਘੇ ਫਿਰ ਤੇ ਇਹ ਵੀ 5.5, 6 ਲੀਟਰ ਦੁੱਧ ਇਹ ਵੀ ਦਿੰਦੀ ਏ। ਤੇ ਕੱਟੇ ਨੇ ਤਾਂ ਚੁੰਘਣਾ ਹੀ ਹੈ ਬਈ, ਪਹਿਲਾ ਹੱਕ ਤੇ ਉਹਦਾ ਹੀ ਹੈ ਦੁੱਧ ਤੇ, ਸਾਡਾ ਤਾਂ ਦੂਜਾ ਹੱਕ ਏ, ਅਸੀਂ ਤਾਂ ਜ਼ਬਰਦਸਤੀ ਪੀਂਦੇ ਆਂ। ਉਹਦੀ ਮਾਂ ਏ ਭਾਈ, ਉਹਨੇ ਤਾਂ ਪੀਣਾ ਹੀ ਪੀਣਾ ਏ।
ਤੇ تہانوں ਪੂਰੀ ਚੋ ਕੇ ਵਿਖਾਨੇ ਆਂ آپاں۔ ਮੈਂ ਕਿਹਾ ਮਾੜੀ ਜਿਹੀ ਵੀਡੀਓ ਬਣਾ ਲਈਏ, ਕਈ ਕਹਿ ਦਿੰਦੇ ਨੇ ਕਿਤੇ ਲੱਗ ਲੱਗ ਈ ਏ ਵੀਡੀਓ। ਤੇ تہانوں ਵਿਖਾਨੇ ਆਂ ਪੂਰੀ ਚੋਣ ਤੋਂ ਬਾਅਦ। ਹੁਣ ਦੂਜਾ ਹੱਥ ਵੀ ਲਾਈਏ ਨਾਲ। ਕੈਮਰਾ ਫੜਨ ਵਾਲਾ ਹੋਵੇ ਨਾ, ਫਿਰ ਤਾਂ ਪ੍ਰੋਪਰ ਬੰਦਾ ਬਣਾ ਕੇ ਵਿਖਾ ਦਿੰਦਾ। ਤੇ ਬਾਕੀ ਮੱਝ ਆਪਾਂ ਸੇਲ ਵੀ ਕਰਨੀ ਆ ਜਿਹੜੀ ਹੁਣ ਸੂਈ, ਇਹਨੂੰ ਸੂਈ ਨੂੰ ਮਹੀਨਾ ਕੁ ਹੋਇਆ ਐ। ਤੇ ਆਪਾਂ ਲੈਣੀ ਐ ਗੱਭਣ ਮੱਝ ਪੁਰਾਣੀ, ਮਤਲਬ ਇਹ ਨਵੀਂ ਸੂਈ ਏ, ਸੱਜਰ ਨਹੀਂ ਰੱਖਣੀ। ਤੇ ਤਿਆਰ ਕਰਾਂਗੇ, ਝੋਟੀਆਂ ਲੈਣੀਆਂ ਮੇਨ। ਆਹ ਝੋਟੀ ਵੀ ਤਿਆਰ ਕਰਨ ਡਏ, ਇਹਨੂੰ ਪਾਊਡਰ ਪੂਡਰ ਪਾਣ ਡਿਆ ਮੈਂ। ਤੇ ਅੱਜ ਆਪਾਂ ਇਹ ਸੇਲ ਕਰਨੀ ਏ। ਡਿਮਾਂਡ ਆਪਣੀ 1.20 ਏ ਤੇ ਦੇ ਦਿਆਂਗੇ ਆਪਾਂ ਵੇਖ ਕੇ, ਗੱਲਬਾਤ ਕਰਕੇ, ਵਿਖਾ ਕੇ। ਤੇ ਮੱਝ ਐਨ ਫਿੱਟ ਪਈ ਏ, ਤਗੜੀ ਮੱਝ, ਪੂਰਾ ਆਪਾਂ ਪਾ ਰਹੇ ਆਂ ਇਹਨੂੰ ਸਮਾਨ। ਤੇ ਦੁੱਧ ਇਹਦਾ ਵੀ 5 ਲੀਟਰ ਹੈਗਾ ਇੱਕ ਟਾਈਮ ਦਾ, ਕੱਟੇ ਨੂੰ ਪਿਆਉਣ ਤੋਂ ਬਾਅਦ। 5 ਨਹੀਂ, 4.5 ਹੀ ਲਾ ਕੇ ਚੱਲੋ ਤੁਸੀਂ। ਚਲੋ ਚੋ ਕੇ ਵਿਖਾ ਵੀ ਦਿੰਨੇ ਆਪਾਂ। ਲਓ ਜੀ, ਮੱਝ ਗਈ ਚੋਈ, ਕੱਟਾ ਛੱਡਤਾ ਦੁਬਾਰਾ, ਮਾੜਾ ਮੋਟਾ ਦੁੱਧ ਰਹਿ ਜਾਂਦਾ, ਉਹ ਪੀ ਲੇਗਾ। ਤੇ ਆਹ ਵੇਖ ਲਓ ਜੀ ਦੁੱਧ ਆਪਣਾ, ਆਹ ਕੇਨੀ ਏ, ਦੁੱਧ ਡੁੱਲ੍ਹਾ ਸੀ, ਪਾਣੀ ਡੋਲ੍ਹਤਾ ਏ। ਤੇ ਆਹ ਵੇਖ ਲਓ, ਇੱਧਰੋਂ ਇੰਜ ਵੇਖੋ, 4.5 ਲੀਟਰ ਤੇ ਪੱਕਾ ਹੀ ਏ, 5 ਨਹੀਂ ਤੇ ਆਪਾਂ 4.5 ਹੀ ਲਾਉਂਦੇ ਆਂ। ਵੈਸੇ ਤਾਂ 5 ਹੋ ਜਾਂਦਾ ਆਪਣਾ ਦੁੱਧ, ਮਤਲਬ 5 ਦੇ ਨੇੜੇ ਤੇੜੇ ਲੱਗ ਜਾਂਦਾ। ਤੇ ਕੱਟੀ ਨੇ ਵੀ ਪੀਤਾ ਏ, 6 ਲੀਟਰ ਦੁੱਧ ਹੈਗਾ ਏ, ਮੰਨ ਕੇ ਚੱਲੋ, ਜੇ ਕੱਟਾ ਨਾ ਪੀਵੇ ਤੇ। ਤੇ ਕੱਟੇ ਨੇ ਤਾਂ ਪੀਣਾ ਹੀ ਪੀਣਾ, ਉਹ ਵੀ ਦੱਸਿਆ ਤੁਹਾਨੂੰ ਵੀ ਪਹਿਲਾ ਹੱਕ ਉਹਦਾ ਹੀ ਏ। ਚਲੋ ਬਾਕੀ ਕੈਨੀ ਚ ਪਾ ਕੇ ਵਿਖਾਨੇ ਆਂ ਤੁਹਾਨੂੰ। ਆਏ। ਵਾਹਿਗੁਰੂ। ਲਓ ਜੀ, ਤੇ ਕੇਨੀ ਉੱਪਰ ਤੱਕ ਭਰ ਗਈ ਏ, ਜਦ ਕਿ 10 ਲੀਟਰ ਦੁੱਧ ਇੱਥੇ ਤੱਕ ਆਉਂਦਾ ਏ, ਯਾਨੀ ਕਿ 11 ਲੀਟਰ ਦੁੱਧ, ਤੁਹਾਨੂੰ ਕਿਹਾ 11 ਲੀਟਰ ਦੁੱਧ ਹੈਗਾ ਏ, ਠੀਕ ਏ ਨਾ। ਤੇ ਆਹ ਲਾ ਤਾ ਆਪਾਂ ਢੱਕਣ। ਤੇ ਦੁੱਧ ਰਾਤ ਨੂੰ ਹੀ ਆਪਾਂ 4 ਲੀਟਰ ਰੱਖ ਲਿਆ ਸੀ ਘਰੇ, ਤੇ ਹੁਣ ਲੋੜ ਨਹੀਂ ਹੈਗੀ ਘਰੇ ਰੱਖਣ ਦੀ। ਵਾਹਿਗੁਰੂ ਸੱਚੇ ਪਾਤਸ਼ਾਹ, ਕਰਤੀ ਖਾਲੀ। ਇਹ ਨਾ ਕਹਿ ਜੀ ਪਾਣੀ ਪਾ ਕੇ ਕਿਤੇ, ਕੌਣ ਦੁੱਧ 'ਚ ਇੰਨਾ ਪਾਣੀ ਪਾਏਗਾ? ਦੁੱਧ ਹੀ ਫੈਂਟ ਲਾ ਕੇ ਦੁੱਧ ਲਿਜਾਂਦਾ ਏ। ਤੇ ਫੈਂਟ ਵੀ ਆਪਣੀ ਸੁੱਖ ਨਾਲ 7-8 ਤੇ ਆਉਂਦੀ ਆਉਂਦੀ ਆ, 8 ਤੇ ਪੱਕੀ ਏ, 7 ਤਾਂ ਸੱਚੀ ਪੱਕੀ, ਸੌਰੀ, ਕਈ ਵਾਰੀ 8 ਆ ਜਾਂਦੀ ਏ। ਤੇ ਫੈਂਟ ਵੀ ਆਪਣੀ ਬਿਲਕੁਲ ਸਹੀ ਆਉਂਦੀ ਏ। ਚਲੋ ਹੁਣ ਆਪਾਂ ਗੋਹਾ ਗੋਹਾ ਹੂੰਝ ਕੇ ਚਾਹ ਪੀਨੇ ਅੰਦਰ ਜਾ ਕੇ। ਤੇ ਇਹ ਕਲਿੱਪ ਇੱਥੇ ਤੱਕ ਹੀ, ਅੱਗੇ ਵੇਖਿਓ ਵੀਡੀਓ, ਅੱਗੇ ਆਪਾਂ ਕੀ ਕਰਦੇ ਆ, ਬਣੇ ਰਹੋ ਵੀਡੀਓ 'ਚ। ਤੇ ਆਪਾਂ ਚਾਹ ਪੀਨੇ ਹੁਣ ਪਹਿਲਾਂ ਜਾ ਕੇ, ਇਹਨੂੰ ਬੰਨ੍ਹ ਕੇ ਗੋਹਾ ਹੂੰਝ ਕੇ ਪੀਵਾਂਗੇ ਚਾਹ ਸੱਚੀ।
ਮੈਂ ਵੀਡੀਓ ਬੰਦ ਕਰਤੀ ਸੀ, ਹਲੇ ਕੱਟਾ ਬੰਨ੍ਹਿਆ ਨਹੀਂ ਮੈਂ, اوتھے ای ਖੜ੍ਹਾ ਵਾਂ, ਕੈਨੀ ਵੀ اوتھے ਈ ਪਈ, ਬਾਲਟੀ ਵੀ। ਤੇ ਮੈਂ ਕਹਿਣ ਡਿਆ ਸੀ ਵੀ ਆਪਾਂ ਦੋਧੀ ਆਏਗਾ, ਦੋਧੀ ਦੁੱਧ ਆਪਣਾ ਤੋਲੇਗਾ ਤੇ ਫੈਂਟ ਵੀ ਲਾਏਗਾ। ਆਪਾਂ ਉਹ ਵੀ ਤੁਹਾਨੂੰ ਵੀਡੀਓ 'ਚ ਵਿਖਾਨੇ ਆਂ ਅੱਜ। ਕਿਤੇ ਕਈਆਂ ਨੂੰ ਭੁਲੇਖਾ ਹੋਵੇ, ਖਰੇ ਪਾਣੀ ਪਾ ਕੇ ਇਹਨੇ ਵਿਖਾਤਾ ਐ। ਤੇ ਦੋ ਮੱਝਾਂ ਚਲੋ ਇੰਨਾ ਦੁੱਧ ਤਾਂ ਦਿੰਦੀਆਂ ਈ ਨੇ, ਮੱਝਾਂ ਚੰਗੀਆਂ ਹੋਣ ਤੇ ਆਪਾਂ ਖੁਰਾਕ ਪਾਨੇ ਆਂ ਤੇ 11-12 ਲੀਟਰ ਦੁੱਧ ਕੋਈ ਜ਼ਿਆਦਾ ਨਹੀਂ। ਇੱਕ ਇੱਕ ਮੱਝ ਕੱਢੀ ਜਾਂਦੀ 20-20 ਲੀਟਰ ਜੇ ਕੱਢਣ ਤੇ ਆ ਜੇ। ਤੇ ਦੁੱਧ ਇਹਦਾ ਜ਼ਿਆਦਾ ਸੀ, ਦੁੱਧ ਥੋੜ੍ਹਾ ਜਿਹਾ ਮੇਰੇ ਤੋਂ ਸੇਵਾ ਜਿਹੀ ਨਹੀਂ ਹੋਈ ਚੰਗੀ ਤਰ੍ਹਾਂ, ਮੇਰੇ ਹਿਸਾਬ ਨਾਲ ਤਾਂ ਮੈਂ ਇਹੀ ਕਹਾਂਗਾ। ਬਾਕੀ ਤਾਂ ਕੋਸ਼ਿਸ਼ ਤਾਂ ਪੂਰੀ ਕਰੀ ਦੀ ਏ, ਲੱਗੇ ਰਹੀਦਾ। ਤੇ ਨਹੀਂ ਤਾਂ ਦੁੱਧ ਇਹਦਾ ਤੇ ਵਧੀਆ ਸੀ ਜਦੋਂ ਆਈ ਸੀ ਸ਼ੁਰੂ ਤੋਂ। ਚਲੋ ਬਾਕੀ ਜੋ ਪਰਮਾਤਮਾ ਦੇਣਾ ਓਨੇ 'ਚ ਈ ਖੁਸ਼ ਰਹੀਦਾ। ਚਲੋ ਹੁਣ ਆਪਾਂ ਗੋਹਾ ਇਕੱਠਾ, ਇਹਨੂੰ ਬੰਨ੍ਹੀਏ, ਨਾਲੇ ਮੱਝ ਹੁਣ ਟੱਪਣ ਲੱਗ ਗਈ ਏ। ਤੇ ਚਾਹ ਪਾਣੀ ਪੀਵੀਏ ਚੱਲ ਕੇ ਅੰਦਰ। ਇਹ ਤੂੜੀ ਬਹੁਤ ਖਿਲਾਰਦੀਆਂ, ਜਿਹੜੀ ਮੇਨ ਪ੍ਰੋਬਲਮ ਆਉਂਦੀ ਮੈਨੂੰ। ਦੁੱਧ ਹੈਗਾ ਤੇ ਨਹੀਂ ਗਾ, ਨਹੀਂ ਦੁੱਧ ਹੁਣ ਕਿੱਥੋਂ ਆਇਆ? ਥੱਲੇ ਕਿਹੜਾ ਵੇਰਕਾ ਪਲਾਂਟ ਲੱਗਾ ਐ। ਚੱਲ ਆ ਜਾ ਇੱਧਰ ਹੁਣ। ਹਟ। ਬਾਕੀ ਆ ਸਫਾਈ ਕਰ ਦਿੱਤੀ ਏ, ਆ ਗੋਹਾ ਸਾਰਾ ਬਾਹਰ ਕੱਢਿਆ, ਹੁਣ ਪਾਣੀ ਮਾਰਾਂਗੇ ਇੱਥੇ, ਇੱਥੋਂ ਮਾਰਾਂਗੇ ਥੱਲੇ ਨਾਲੀ 'ਚ ਜਾਏਗਾ ਸਿੱਧਾ ਬਾਹਰ। ਤੇ ਆਪਣਾ ਵੀ ਸੁਪਨਾ ਐ ਫਾਰਮ ਬਣਾਉਣ ਦਾ, ਤੇ ਕਦੀ ਬਾਬਾ ਮਿਹਰ ਕਰੇ ਬਣਾਵਾਂਗੇ ਵੀ ਜ਼ਰੂਰ ਵੱਡਾ। ਤੇ ਕਈ ਭਰਾ ਰੱਖਣਾ ਚਾਹੁੰਦੇ ਨੇ ਸ਼ੌਂਕ ਨਾਲ ਡੰਗਰ, ਪਰ ਡੰਗਰ ਰੱਖਣ ਦਾ ਅਸਲ 'ਚ ਫਾਇਦਾ ਤਾਂ ਐ ਆਪਾਂ ਆਪ ਕੰਮ ਕਰੀਏ। ਬੰਦਾ ਰੱਖ ਕੇ ਕੰਮ ਕੀਤਾ ਨਾ, ਉਹਦਾ ਕੋਈ ਫਾਇਦਾ ਨਹੀਂ, ਕਿਉਂਕਿ ਆਪਾਂ ਨੂੰ ਨੌਲੇਜ ਈ ਨਹੀਂ ਆਉਣੀ ਫਿਰ। ਨੌਲੇਜ ਹੋਏਗੀ ਆਪਾਂ ਨੂੰ ਡੰਗਰ ਵੱਛੇ ਦੀ, ਤਾਂ ਈ ਆਪਾਂ ਨੂੰ ਪਤਾ ਲੱਗੇਗਾ ਨਾ, ਬਾਹਰੋਂ ਆਪਾਂ ਚੰਗਾ ਡੰਗਰ ਖਰੀਦ ਸਕਾਂਗੇ ਜਾਂ ਡੰਗਰ ਕਦੋਂ ਟੀਕਾ ਲੱਗਣਾ ਐ ਜਾਂ ਕਦੋਂ ਬਿਮਾਰ ਏ, ਬੰਦੇ ਨੂੰ ਪਤਾ ਹੋਵੇ ਸਾਰਾ, ਤਾਂ ਫਾਇਦਾ ਫਾਰਮ ਬਣਾਉਣ ਦਾ। ਤੇ ਪਹਿਲਾਂ ਆਪਦੇ ਹੱਥੀਂ ਕੰਮ ਕਰੋ, ਹੌਲੀ ਹੌਲੀ ਜਦੋਂ ਕੰਮ ਸਿਰਾਂ ਤੇ ਚੜ੍ਹਦਾ ਐ, ਉਦੋਂ ਬੰਦੇ ਵੀ ਨਾਲ ਰੱਖਣੇ ਪੈਂਦੇ ਨੇ, ਜਦੋਂ ਜ਼ਿਆਦਾ ਕੰਮ ਹੋਵੇ। ਚਲੋ ਬੰਦਿਆਂ ਬਿਨਾਂ ਵੀ ਨਹੀਂ ਸਰਦਾ, ਪਰ ਸ਼ੁਰੂ ਤੋਂ ਹੁਣ ਆਪਣਾ ਜਿੰਨਾ ਕੁ, ਹਾਲੇ ਇੱਕ ਦੋ ਮੱਝਾਂ ਹੋਰ ਰੱਖ ਕੇ ਵੀ ਮੈਂ ਕਰ ਸਕਦਾ ਵਾਂ। ਫਿਰ ਆਪਾਂ ਵਧਾਵਾਂਗੇ ਜਦੋਂ ਜ਼ਿਆਦਾ, ਉਦੋਂ ਬਾਬਾ ਮਿਹਰ ਕਰੇ ਬੰਦੇ ਜ਼ਰੂਰ ਰੱਖਾਂਗੇ ਇੱਕ ਅੱਧਾ ਨਾਲ। ਚਲ ਪੱਠਿਆਂ ਪੁੱਠਿਆਂ ਦੀ ਲੋੜ ਪੈਂਦੀ ਏ। ਤੇ ਆਪਣਾ ਜ਼ਿਲ੍ਹਾ ਪਟਿਆਲਾ, ਜੇ ਕੋਈ ਦੂਰੋਂ ਵੀਡੀਓ ਵੇਖੇ ਤੇ ਮੈਸੇਜ ਕਰੇ ਮੱਝ ਲੈਣੀ ਏ, ਨੇੜੇ ਤੇੜੇ ਈ ਮੈਸੇਜ ਕਰੇ, ਕਿਉਂਕਿ ਇੱਕ ਦੋ ਵਾਰੀ ਚੋਣੀ ਵੀ ਹੁੰਦੀ ਮੱਝ, ਦੋ ਤਿੰਨ ਵਾਰੀ ਚੋ ਕੇ ਪਤਾ ਲੱਗਦਾ ਮੱਝ ਦਾ, ਚਾਲ ਚਲੇਵਾਂ ਘਰੇ ਆ ਕੇ ਪਤਾ ਲੱਗਦਾ ਐ। ਤੇ ਮੈਸੇਜ ਆਪਾਂ ਨੂੰ ਨੇੜੇ ਵੀ ਕਰਿਆ ਜੇ, ਦੂਰੋਂ ਫਿਰ ਆਉਣਾ ਵੀ ਔਖਾ ਐ, ਰਹਿਣਾ ਵੀ ਔਖਾ ਐ, ਜਾਣਾ ਵੀ ਔਖਾ ਐ। ਠੀਕ ਐ ਜੀ, ਵੀਡੀਓ 'ਚ ਬਣੇ ਰਿਹਾ ਜੇ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਜੇ। ਓ ਜੀ ਮਿੱਤਰੋ, ਕੰਮ ਕਾਰ ਨਿਬੇੜ ਕੇ ਅੰਦਰ ਆ ਗਏ ਆਂ ਤੇ ਹੱਥ 'ਚ ਆਪਣੇ ਸਟੀਲ ਦਾ ਗਲਾਸ ਤੇ ਨਾਲ ਟੀਵੀ ਲਾ ਲਿਆ ਆਪਾਂ। ਤਾਂ ਵੀ ਉੱਠ ਕੇ ਸਵੇਰੇ ਸਵੇਰੇ ਬਹਿ ਗਈ ਏ ਪਾਠ ਪੂਜਾ ਕਰਨ ਲਈ।
ਲਓ ਜੀ ਮਿੱਤਰੋ, ਤੇ ਆਪਾਂ ਆਪਦਾ ਕੰਮਕਾਰ ਸਵੇਰ ਦਾ ਨਿਬੇੜ ਕੇ, ਚਾਹ ਪਾਣੀ ਪੀ ਕੇ ਚੱਲ ਪਏ ਆਂ ਪੱਠੇ ਲੈਣ। ਤੇ ਵੀਡੀਓ ਲੰਮੀ ਨਾ ਹੋ ਜੇ, ਇਸ ਕਰਕੇ ਛੋਟੇ ਛੋਟੇ ਸ਼ਾਰਟ ਹੀ ਪਾਵਾਂਗੇ ਆਪਾਂ, ਨਿੱਕੇ ਨਿੱਕੇ ਬਣਾਵਾਂਗੇ। ਤੇ ਹੁਣ ਪੱਠਿਆਂ ਜਾ ਕੇ ਅੱਗੇ ਸੀਨ ਪਾਵਾਂਗੇ। ਚੱਲ ਪਏ ਆਂ ਘਰੋਂ, ਪੱਠੇ ਵੱਢਦੇ ਆਂ। ਹਲੇ ਟਾਈਮ 8:30 ਦਾ ਹੀ ਹੋਇਆ ਐ। ਤੇ ਮੈਂ ਪੱਠੇ ਲੈ ਆਈਏ, ਫਿਰ ਅੱਡੇ ਤੇ ਜਾਣਾ ਐ। ਅੱਡੇ ਤੇ ਅੱਜ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਜੋੜ ਮੇਲੇ ਕਰਕੇ ਆਪਾਂ ਜਿਹੜਾ ਪ੍ਰੋਗਰਾਮ ਨਹੀਂ ਹੁੰਦਾ, ਇਹ ਸ਼ਹੀਦੀ ਜੋੜ ਮੇਲ ਏ ਬੱਚਿਆਂ ਦਾ, ਛੋਟੇ ਛੋਟੇ ਬੱਚੇ ਹਨ। ਪਤਾ ਤੈਨੂੰ? ਹਾਂ। ਫਿਲਮ ਤਾਂ ਦੇਖੀ ਏ, ਨਾਂ ਪਤਾ ਈ? ਕੀ ਨਾਂ ਏ?
ਬਾਬਾ ਅਜੀਤ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
Very good. ਤੇ ਬੱਚਿਆਂ ਨੂੰ ਦੱਸਿਆ ਕਰੋ ਆਪਣਿਆਂ ਨੂੰ ਵੀ ਪਤਾ ਕੀ, ਹੁਣ ਕਈ, ਮੈਂ ਨਾ ਵੀਡੀਓ ਵੇਂਹਦਾ ਪਿਆ ਸੀ ਇੱਕ ਵੀਰ ਦੀ, ਚੈਨਲ ਦਾ ਨਾਂ ਭੁੱਲ ਗਿਆ। ਫਤਿਹਗੜ੍ਹ ਸਾਹਿਬ ਲੋਕ ਜਾਂਦੇ ਨੇ, ਕਈਆਂ ਨੂੰ ਇਹ ਨਹੀਂ ਪਤਾ ਹੁੰਦਾ ਅਸੀਂ ਫਤਿਹਗੜ੍ਹ ਸਾਹਿਬ ਆਏ ਕਿਉਂ ਆ, ਬਸ ਮੇਲਾ ਕਹਿ ਦਿੰਦੇ ਨੇ। ਇਹ ਮੇਲਾ ਨਹੀਂ ਹੈਗਾ, ਇਹ ਸ਼ਹੀਦੀ ਜੋੜ ਮੇਲ ਏ। ਤੇ ਛੋਟੇ ਛੋਟੇ ਬੱਚੇ, ਆਪਣੇ ਬੱਚਿਆਂ ਨੂੰ ਮਾੜੀ ਜਿਹੀ ਖੰਘ ਲੱਗ ਜੇ ਤਾਂ ਆਪਾਂ ਨੂੰ ਕੀ ਹੁੰਦਾ ਐ। ਤੇ ਧੰਨ ਉਹ ਸੱਚੇ ਪਾਤਸ਼ਾਹ ਸੀ, ਬਸ ਉਹ ਤਾਂ ਮਤਲਬ ਰੱਬ ਹੀ ਸਨ ਜਿਹੜਾ ਐਡਾ ਜਿਗਰਾ ਸੀ। ਤੇ ਬਸ ਤੁਹਾਨੂੰ ਪਤਾ ਹੀ ਆਪਣੇ ਬੱਚਿਆਂ ਨੂੰ ਮਾੜਾ ਜਿਹਾ ਬੁਖਾਰ ਚੜ੍ਹ ਜੇ, ਆਪਣੇ ਕੀ ਹਾਲਾਤ ਹੁੰਦੇ ਨੇ, ਵੀ ਆਹ ਦੋ ਬੱਚੇ ਨੂੰ, ਉਹ ਦੋ। ਬਸ ਉਹ ਗੁਰੂ ਪਿਤਾ ਹੀ ਕਰ ਸਕਦੇ ਹਨ, ਧੰਨ ਗੁਰੂ ਗੋਬਿੰਦ ਸਿੰਘ ਜੀ ਕਰ ਸਕਦੇ ਹਨ। ਤੇ ਉਹਨਾਂ ਦੀ ਸ਼ਹੀਦੀ ਨੂੰ ਕੋਟੀ ਕੋਟੀ ਪ੍ਰਣਾਮ ਏ। ਤੇ ਬਾਕੀ ਜਾਂਦੇ ਆਂ, ਮੱਥਾ ਟੇਕਦੇ ਆਂ, ਤੁਹਾਨੂੰ ਵੀ ਵਿਖਾਨੇ ਆਂ। ਤੇ ਫਟਾਫਟ ਪੱਠੇ ਵੱਢੀਏ, ਚਲੋ। ਹਾਂਜੀ ਮਿੱਤਰੋ, ਪੱਠੇ ਆਪਾਂ ਵੱਢ ਲਏ ਨੇ ਤਕਰੀਬਨ, ਤੇ ਇੱਕ ਪੰਡ ਲੱਦ ਲਈ ਏ ਤੇ ਦੋ ਪੰਡਾਂ ਹੋਰ ਲੈ ਚੱਲੇ ਆਂ, ਤਿੰਨ ਪੰਡਾਂ ਪੱਠੇ ਲੈ ਚੱਲੇ ਆਂ। ਪੱਠੇ ਹੁਣ ਵੱਧ ਲੈ ਕੇ ਜਾਈਦੇ ਨੇ, ਕਈ ਵਾਰੀ ਅਗਲੇ ਦਿਨ ਨਾ ਵੱਢਣ ਨੂੰ ਦਿਲ ਕਰੇ ਤੇ ਫਿਰ ਆਪਾਂ ਨਹੀਂ ਵੱਢੀ ਦੇ। ਤੇ ਲੱਗੇ ਹੋਏ ਆ ਪੱਠੇ ਵੱਢਣ, ਤੇ ਫਟਾਫਟ ਵੱਢ ਕੇ ਚੱਲਦੇ ਆ ਗੁਰੂ ਘਰ। ਲਓ ਜੀ, ਪੱਠੇ ਵੱਢ ਕੇ ਪਿੰਡ ਵੱਲ ਨੂੰ ਚੱਲ ਪਏ ਆ ਤੇ ਫਟਾਫਟ ਜਾ ਕੇ ਨਹਾਈਏ ਧੋਈਏ। ਹਾਲਤ ਵੇਖੋ ਕੀ ਹੋ ਗਈ, ਗਿੱਲੇ ਪੱਠੇ ਨੇ ਆਹ ਨਾਲ, ਐਵੇਂ ਠੰਡ 'ਚ ਮਰਨ ਡਿਆ। ਮੋਟਰ ਤੋਂ ਪੱਠੇ ਲੈ ਕੇ ਜਾ ਰਹੇ ਹਾਂ, ਧੁੱਪ ਚੜ੍ਹ ਗਈ ਹੋਈ ਸੀ ਤੇ ਇੱਕਦਮ ਧੁੰਦ ਪੈ ਗਈ, ਕੋਰਾ ਪੈ ਗਿਆ ਵੇਖੋ ਕਿੰਨਾ। ਤੇ ਇੰਨੀ ਸੋਹਣੀ ਧੁੱਪ ਚੜ੍ਹੀ ਹੋਈ ਸੀ, ਪਿੰਡ ਦਿਖਣਾ ਬੰਦ ਹੋ ਗਿਆ ਧੁੰਦ ਕਰਕੇ। ਜ਼ੂਮ ਕਰਦੇ ਆਂ ਆਪਾਂ, ਵੇਖੋ ਧੁੰਦ ਇੱਕੋ ਦਮ ਡਿੱਗੀ ਏ, ਇੰਨੀ ਸੋਹਣੀ ਧੁੱਪ ਚੜ੍ਹੀ ਹੋਈ ਸੀ।
ਕਰੀ ਚੱਲ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਲਓ ਜੀ, ਅੱਡੇ ਤੇ ਆ ਗਏ ਸੀ ਆਪਾਂ ਤੇ ਮੱਥਾ ਟੇਕ ਲਿਆ ਤੇ ਹੈਂ ਤਾਏ ਹੋਰੀਂ ਖੜ੍ਹੇ ਹਨ, ਮੈਂ ਚੱਲ ਗੱਲਾਂ ਬਾਤਾਂ ਮਾਰਦੇ ਆਂ। ਅੰਟਾਲ, ਅਰਪਣ, ਤਾਇਆ, ਬਿੱਟੂ ਤੇ ਮੱਥਾ ਟੇਕ ਕੇ ਆਪਾਂ ਹੁਣ ਇੱਥੇ ਖੜ੍ਹੇ ਆਂ। ਅੱਜ ਪਹਿਲਾ ਦਿਨ ਏ ਅਖੰਡ ਪਾਠ ਸਾਹਿਬ ਦਾ। ਹੋਰ ਠੀਕ ਠਾਕ ਅੰਕਲ ਜੀ? ਹਾਂਜੀ ਮਿੱਤਰੋ, ਟਾਈਮ ਹੋ ਗਿਆ ਪਾਣੀ ਡਾਹੁਣ ਦਾ ਤੇ ਪਾਣੀ ਆਇਆ ਹੋਇਆ ਸੀ ਤਾਜ਼ਾ, ਟੂਟੀ ਆਈ ਸੀ ਤੇ ਦੋ ਦੋ ਬਾਲਟੀਆਂ ਪੀਣੀਆਂ ਤਾਜ਼ੇ ਪਾਣੀ ਦੀਆਂ ਡਾਹਵਾਂਗੇ ਆਪਾਂ, ਠੰਡਾ ਪਾਣੀ ਪੀਂਦੀਆਂ ਨਹੀਂ ਗੀਆਂ। ਆਹ ਵੇਖੋ, ਤਾਜ਼ਾ ਪਾਣੀ ਪੀਂਦੀਆਂ ਨੇ। ਤੇ ਪੈਪ ਲਾਇਆ ਆਪਾਂ ਟੂਟੀ ਤੋਂ, ਤਾਜ਼ਾ ਪਾਣੀ ਭਰ ਭਰ ਕੇ ਇਹਨਾਂ ਨੂੰ ਪਿਆਈ ਜਾਂਦੇ ਆਂ। ਓਏ ਖੜ੍ਹ ਜਾ, ਡੋਲ੍ਹੇਂਗੀ, ਕਿਉਂ ਫਰਸ਼ ਗਿੱਲਾ ਕਰਦੀਆਂ ਜੇ? ਪਾਣੀ ਪਿਆਈਏ ਫਟਾਫਟ। ਅੱਡੇ ਤੇ ਮੱਥਾ ਮੁੱਥਾ ਟੇਕ ਆਏ ਆਪਾਂ ਤੇ ਮੱਥਾ ਟੇਕਣ ਤੋਂ ਬਾਅਦ ਆ ਕੇ ਪਾਣੀ ਡਾਹਣ ਲੱਗ ਗਏ ਆਂ, ਪੱਠੇ ਪਾਏ ਨੇ ਤੇ ਹੋਰ ਥੋੜ੍ਹੀ ਦੇਰ ਨੂੰ ਚੋ ਚੂ ਕੇ ਆਪਾਂ ਕੰਮ ਨਿਬੇੜਾਂਗੇ ਫਿਰ। ਖਿੱਚੀਏ ਕੰਮ, ਕੰਮ ਲੇਟ ਹੋ ਗਿਆ ਅੱਜ, 4 ਵੱਜ ਗਏ। ਬਾਕੀ ਮਿੱਤਰੋ, ਭਾਵੇਂ ਗਰਮੀ ਹੋਵੇ ਭਾਵੇਂ ਸਰਦੀ, ਆਪਾਂ ਐਵੇਂ ਜਿਹੜੇ ਕਾਗਜ਼ ਹੁੰਦੇ ਨੇ ਉਹਨਾਂ ਨੂੰ ਰੂੜੀਆਂ ਤੇ ਨਹੀਂ ਸੱਟੀ ਦਾ ਜਾਂ ਗੰਦ ਨਹੀਂ ਪਾਈ ਦਾ। ਉਹ ਐਂ ਇਕੱਠੇ ਕਰਕੇ ਅੱਗ ਲਾ ਦਈ ਦੀ ਸ਼ਾਮ ਨੂੰ, ਨਾਲੇ ਤਾਂ ਧੂਣੀ ਜਿਹੀ ਬਲ ਜਾਂਦੀ ਏ ਡੰਗਰਾਂ ਕੋਲ, ਸੇਕਾ ਜਿਹਾ ਮਿਲ ਜਾਂਦਾ ਤੇ ਨਾਲੇ ਆਹ ਕਾਗਜ਼ ਸੜ ਜਾਂਦੇ ਨੇ। ਇਹ ਵੀ ਜ਼ਰੂਰ ਐਵੇਂ ਕਰਿਆ ਕਰੋ। ਕਾਗਜ਼ ਰੂੜੀ ਰਾੜੀ ਤੇ ਵੀ ਸੱਟੋਗੇ, ਗੰਦ ਹੀ ਪੈਣਾ ਏ। ਇਹ ਬਹੁਤ ਗੰਦੀ ਪਲਾਸਟਿਕ ਏ। ਯੂਟਿਊਬ ਕਰਕੇ ਨਹੀਂ ਮੈਂ ਕੱਲਾ ਕਰਦਾ, ਕਿਤੇ ਕੋਈ ਬੰਦੇ ਸੋਚਣ ਵੀ ਯੂਟਿਊਬ ਕਰਕੇ। ਮੈਂ ਯੂਟਿਊਬ ਤੇ ਤਾਂ ਹੁਣ ਆਇਆ ਵਾਂ, ਪਹਿਲਾਂ ਸ਼ੁਰੂ ਤੋਂ ਹੀ ਆਪਣਾ ਇਹ ਕੰਮ ਸੀ। ਅੱਗ ਬਾਲ ਦਈ ਦੀ ਡੇਲੀ, ਨਾਲੇ ਮੱਖੀ ਮੱਛਰ ਭੱਜ ਜਾਂਦਾ ਅੱਗ ਨਾਲ। ਹਾਂਜੀ ਮਿੱਤਰੋ, ਆਪਣਾ ਕੰਮ ਕਾਰ ਨਿਬੜ ਗਿਆ, ਮੱਝਾਂ ਚੋ ਲਈਆਂ ਤੇ ਆਹ ਅੰਦਰ ਬੰਨ੍ਹ ਤੇ ਨੇ ਡੰਗਰ, ਆਹ ਇੱਥੇ ਹੀ ਰਹੇਗੀ ਬਾਹਰ ਹੀ। ਤੇ ਤੱਪੜ ਤੁੱਪੜ ਆਪਾਂ ਲਾ ਤਾ ਸੀ ਤੇ ਖੁਰਲੀ ਭਰਤੀ ਸਵੇਰ ਜੋਗੇ, ਸਵੇਰੇ ਆਪਾਂ ਬਾਹਰ ਕੱਢਾਂਗੇ ਤੇ ਖਾਣ ਲੱਗ ਜਾਣਗੀਆਂ ਸਿੱਧਾ। ਤੇ ਹੁਣ ਬਸ ਇੱਥੇ ਪਾਣੀ ਮਾਰਨਾ, ਸਵੇਰ ਤੱਕ ਇਹ ਸੁੱਕ ਜੇਗਾ। ਤੇ ਮਿੱਤਰੋ, ਜੋ ਕੀਤਾ ਤੁਹਾਨੂੰ ਸਾਰਾ ਵਿਖਾਇਆ, ਸਾਰਾ ਦਿਨ ਚ ਆਪਾਂ ਜੋ ਵੀ ਕਰਦੇ ਆਂ। ਤੇ ਮੈਨੂੰ ਪਤਾ ਆਪਣੇ ਪਿੰਡ ਵਾਲੇ ਵੇਂਹਦੇ ਜ਼ਿਆਦਾਤਰ ਵੀਡੀਓ, ਹਲੇ ਬਾਹਰ ਨਹੀਂ ਇੰਨੇ ਲੋਕ ਵੇਖਣ ਲੱਗੇ, ਆਪਾਂ ਨੂੰ ਜਾਣਦਾ ਕੋਈ। ਤੇ ਚਲੋ ਹੌਲੀ ਹੌਲੀ ਪ੍ਰਮਾਤਮਾ ਮਿਹਰ ਕਰੇਗਾ, ਜ਼ਰੂਰ ਆਪਾਂ ਵਧੀਆ vlog ਬਣਾਉਣ ਦੀ ਕੋਸ਼ਿਸ਼ ਕਰਾਂਗੇ ਤੇ ਲੋਕ ਜਾਣਨਗੇ ਆਪਾਂ ਨੂੰ। ਤੇ ਬਾਕੀ ਜੇ ਵੀਡੀਓ ਚੰਗੀ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਕਰ ਦੇਣਾ, ਤੇ ਜਿਹੜੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤਾਂ ਕਿ ਤੁਹਾਡੇ ਕੋਲ ਜੋ ਵੀ ਵੀਡੀਓ ਆਪਾਂ ਪਾਵਾਂਗੇ, ਅਪਡੇਟ ਤੁਹਾਡੇ ਕੋਲ ਆਉਂਦੀ ਰਵੇ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਤੁਹਾਡਾ ਪਿਆਰ ਹੀ ਜ਼ਰੂਰੀ, ਹੌਸਲਾ ਅਫਜ਼ਾਈ ਲਈ ਤੁਹਾਡਾ ਬਸ ਇਹੀ ਹੈ ਵੀ ਤੁਸੀਂ ਲਾਈਕ ਕਰ ਦਿਆ ਕਰੋ ਵੀਡੀਓ ਨੂੰ, ਤੇ ਲਾਈਕ ਕਰ ਦਿਓ। ਤੇ ਜਿਹੜੇ ਚੈਨਲ ਨੂੰ ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ, ਬਾਏ ਬਾਏ।